ਆਪਸੀ ਸਾਂਝ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਦੱਸ ਦਈਏ ਕਿ ਇਸ ਵੇਲੇ ਜਿਹੜੀ ਹੈ ਇੱਕ ਪ੍ਰੈਸ ਕਾਨਫਰੰਸ ਅੱਜ ਦੇ ਦਿਨ ਅ, ਰੱਖੀ ਗਈ ਹੈ ਸਿੰਬਲ ਡਿਵੈਲਪਮੈਂਟ ਸੋਸਾਇਟੀ ਵੱਲੋਂ। ਉਹ ਖਾਸ ਕਰਕੇ ਅ, ਉਹਨਾਂ ਬੱਚਿਆਂ ਦੇ ਲਈ ਹੈ ਜਿਹੜੇ ਅੱਸੀ ਅਤੇ ਅੱਸੀ ਪਰਸੈਂਟ ਤੋਂ ਉੱਪਰ ਜਿਨ੍ਹਾਂ ਨੇ ਨੰਬਰ ਲਏ ਹਨ, ਉਹਨਾਂ ਨੂੰ ਸਨਮਾਨਿਤ ਕਰਨ ਦੇ ਲਈ ਇੱਕ ਉਪਰਾਲਾ ਜਿਹੜਾ ਸਿੰਬਲ ਡਿਵੈਲਪਮੈਂਟ ਸੋਸਾਇਟੀ ਦੇ ਵੀਰਾਂ ਵੱਲੋਂ ਕੀਤਾ ਜਾ ਰਿਹਾ ਹੈ। ਅ, ਪ੍ਰੈਸ ਕਾਨਫਰੰਸ ਜ਼ਰੂਰ ਸੁਣਿਓ। ਮੈਂ ਫਿਰ ਤੋਂ ਦੱਸ ਦਿਆਂ, ਅੱਸੀ ਪਰਸੈਂਟ ਅਤੇ ਅੱਸੀ ਪਰਸੈਂਟ ਤੋਂ ਵੱਧ ਦਸਵੀਂ ਅਤੇ ਬਾਰ੍ਹਵੀਂ ਦੇ ਵਿੱਚ ਜਿਨ੍ਹਾਂ ਬੱਚਿਆਂ ਨੇ ਨੰਬਰ ਲਏ ਹਨ, ਸਿੰਬਲ ਡਿਵੈਲਪਮੈਂਟ ਸੋਸਾਇਟੀ ਉਹਨਾਂ ਨੂੰ ਅ, ਸਨਮਾਨਿਤ ਕਰੇਗੀ। ਉਹਨਾਂ ਬੱਚਿਆਂ ਦੇ ਲਈ ਇਹ ਪ੍ਰੋਗਰਾਮ ਹੈ। ਇਹ ਵੀਡੀਓ ਨੂੰ ਵੱਧ ਤੋਂ ਵੱਧ ਦੇਖੋ, ਸ਼ੇਅਰ ਕਰੋ। ਉਹ ਖਾਸ ਕਰਕੇ ਬੱਚਿਆਂ ਦੇ ਮਾਤਾ ਪਿਤਾ ਵੀ ਇਸ ਵੀਡੀਓ ਨੂੰ ਜ਼ਰੂਰ ਦੇਖਣ ਔਰ ਅ, ਅਗਰ ਤੁਸੀਂ ਅੱਸੀ ਪਰਸੈਂਟ ਜਾਂ ਅੱਸੀ ਪਰਸੈਂਟ ਤੋਂ ਉੱਪਰ ਅ, ਨੰਬਰ ਲਏ ਹੋਏ ਨੇ ਅ, ਤਾਂ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਦੇਖੋ ਔਰ ਕੰਟੈਕਟ ਕਰੋ ਸਿੰਬਲ ਡਿਵੈਲਪਮੈਂਟ ਸੋਸਾਇਟੀ ਦੇ ਨਾਲ। ਆਓ ਸੁਣਦੇ ਹਾਂ ਵੀਰਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕੀ ਕਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਫਰਮਾਨ ਹੈ, ਗੁਰ ਪ੍ਰਸਾਦੀ ਵਿਦਿਆ ਵਿਚਾਰੈ, ਪੜ ਪੜ ਪਾਵੈ ਮਾਨ। ਗੁਰੂ ਨਾਨਕ ਪਾਤਸ਼ਾਹ ਜੀ ਫਰਮਾਉਂਦੇ ਨੇ ਕਿ ਜਿਹੜੇ ਮਨੁੱਖ ਉਸ ਪਰਮਾਤਮਾ ਦੀ ਸਿਫਤ ਅਤੇ ਸਲਾਹ ਕਰਦੇ ਨੇ, ਜਿਹੜੇ ਮਨੁੱਖ ਵਿੱਦਿਆ ਨੂੰ ਵਿਚਾਰਦੇ ਨੇ, ਪੜ੍ਹਦੇ ਨੇ, ਉਹ ਜਗਤ ਦੇ ਵਿੱਚ ਮਾਣ ਜਿਹੜਾ ਹੈ ਉਹ ਹਾਸਲ ਕਰਦੇ ਨੇ। ਸੋ ਬੜੇ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਵਿੱਚ ਗੁਰੂ ਪਿਆਰੀ ਸਾਧ ਸੰਗਤ, ਜਿਵੇਂ ਕਿ ਤੁਸੀਂ ਵੇਖ ਰਹੇ ਸੀ ਕਿ ਸਾਡੇ ਪੰਥ ਦਾ ਮਾਣ ਜਿਹੜਾ ਹੈ ਬੱਚਿਆਂ ਨੇ ਬਹੁਤ ਵਧਾਇਆ ਹੈ, ਜਿਨ੍ਹਾਂ ਵਿੱਚੋਂ ਦਸਵੀਂ ਕਲਾਸ ਹੋਵੇ ਚਾਹੇ ਟਵੈਲਥ ਕਲਾਸ ਹੋਵੇ, ਇਹਨਾਂ ਦੋਨਾਂ ਕਲਾਸਾਂ ਦੇ ਵਿੱਚ ਸਾਡੇ ਨਗਰ ਦੇ ਬੱਚਿਆਂ ਨੇ ਬੜੇ ਅੱਛੇ ਮਾਰਕਸ ਲੈ ਕੇ ਜਿਹੜਾ ਹੈ ਉਹ ਜਿੱਥੇ ਆਪਣੇ ਪੇਰੈਂਟਸ ਦਾ ਮਾਣ ਵਧਾਇਆ ਹੈ, ਉੱਥੇ ਹੀ ਸਿੱਖ ਪੰਥ ਦਾ ਮਾਣ ਜਿਹੜਾ ਹੈ ਉਹ ਵਧਾਇਆ ਹੈ। ਸੋ ਇਸ ਨੂੰ ਵੇਖਦੇ ਹੋਏ ਸਿੰਬਲ ਡਿਵੈਲਪਮੈਂਟ ਸੋਸਾਇਟੀ ਦੇ ਵੀਰਾਂ ਵੱਲੋਂ ਇਹਨਾਂ ਬੱਚਿਆਂ ਦੇ ਹੌਸਲਾ ਅਫਜ਼ਾਈ ਦੇ ਲਈ ਇੱਕ ਇਨਾਮ ਵੰਡ ਸਮਾਰੋਹ ਜਿਹੜਾ ਪ੍ਰੋਗਰਾਮ ਉਹ ਰੱਖਿਆ ਗਿਆ ਹੈ, ਜਿਸ ਦੇ ਵਿੱਚ ਜਿਨ੍ਹਾਂ ਬੱਚਿਆਂ ਨੇ ਵੀ ਅੱਸੀ ਪਰਸੈਂਟ ਤੋਂ ਉੱਪਰ ਮਾਰਕਸ ਲਏ ਨੇ, ਉਹ ਚਾਹੇ ਟੈਂਥ ਕਲਾਸ ਦੇ ਹੋਵਣ ਅਤੇ ਚਾਹੇ ਟਵੈਲਥ ਕਲਾਸ ਦੇ ਹੋਵਣ, ਉਹਨਾਂ ਬੱਚਿਆਂ ਨੂੰ ਜਿਹੜਾ ਹੈ ਉਹ ਸਨਮਾਨਿਤ ਕੀਤਾ ਜਾਵੇਗਾ ਸਿੰਬਲ ਡਿਵੈਲਪਮੈਂਟ ਸੋਸਾਇਟੀ ਵੱਲੋਂ। ਉਸ ਖਾਸ ਕਰ ਮੇਰੀ ਜਿਹੜੀ ਬੇਨਤੀ ਹੈ ਉਹਨਾਂ ਦੇ ਪੇਰੈਂਟਸ ਨੂੰ ਕਿ ਇਹ ਜਿਹੜੇ ਪ੍ਰੋਗਰਾਮ ਨੇ, ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਜ਼ਰੂਰ ਆਪਣੇ ਬੱਚਿਆਂ ਦੇ ਨਾਲ ਤੁਸੀਂ ਵੀ ਇਸ ਪ੍ਰੋਗਰਾਮ ਦਾ ਜ਼ਰੂਰ ਹਿੱਸਾ ਬਣਨਾ ਹੈ। ਔਰ ਵਿਸਤਾਰ ਦੇ ਵਿੱਚ ਜਿਹੜਾ ਇਹ ਪ੍ਰੋਗਰਾਮ ਕਦੋਂ ਹੋਣਾ ਹੈ, ਟਾਈਮਿੰਗ ਇਸ ਦੀ ਕਿ- ਕਿੰਨੇ ਵਜੇ ਹੈ, ਉਹ ਵਿਸਤਾਰ ਦੇ ਵਿੱਚ ਆਪ ਜੀ ਨੂੰ ਵੀਰ ਅਜੀਤਪਾਲ ਸਿੰਘ ਜੀ ਜਿਹੜੇ ਨੇ ਉਹ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਵੀਰ ਰਮਨਦੀਪ ਸਿੰਘ ਜੀ। ਤੋ ਸਿੰਬਲ ਡਿਵੈਲਪਮੈਂਟ ਸੋਸਾਇਟੀ ਦਾ ਇੱਕ ਹੋਰ ਨਵਾਂ ਉਪਰਾਲਾ, ਜਿਵੇਂ ਕਿ ਅਸੀਂ ਬੱਚਿਆਂ ਦੇ ਲਈ, ਚਾਹੇ ਉਹ ਗਰਾਊਂਡ ਦਾ ਪ੍ਰੋਗਰਾਮ ਹੋਵੇ, ਬੱਚਿਆਂ ਲਈ ਗਰਾਊਂਡ ਤਿਆਰ ਕਰਨੇ ਹੋਣ, ਬੱਚਿਆਂ ਦੇ ਲਈ ਜਿਹੜੀਆਂ ਪੰਜਾਬੀ ਦੀ ਕਲਾਸਾਂ ਦਾ ਨਿਮਾਣਾ ਜਿਹਾ ਉਪਰਾਲਾ ਉਹ ਹੋਵੇ, ਇਸੇ ਤਰ੍ਹਾਂ ਜਿਹੜੀ ਇਹ ਸਾਡੀ ਦੁਨਿਆਵੀ ਪੜ੍ਹਾਈ ਹੈ, ਅਕੈਡਮਿਕ ਐਜੂਕੇਸ਼ਨ ਬੱਚਿਆਂ ਦੀ, ਉਹਦੇ ਵਿੱਚ ਵੀ ਅਸੀਂ ਇਹ ਜ਼ਰੂਰੀ ਸਮਝਿਆ ਕਿ ਜਿਨ੍ਹਾਂ ਬੱਚਿਆਂ ਨੇ ਨਾਮਣਾ ਖੱਟਿਆ, ਮਿਹਨਤ ਕੀਤੀ, ਚੰਗੇ ਨੰਬਰ ਲੈ ਕੇ ਉਹਨਾਂ ਨੇ ਜਿੱਥੇ ਆਪਣੇ ਮਾਤਾ ਪਿਤਾ ਦਾ ਨਾਂ ਰੋਸ਼ਨ ਕੀਤਾ, ਆਪਣੀ ਕੌਮ ਦਾ ਨਾਂ ਰੋਸ਼ਨ ਕੀਤਾ, ਉੱਥੇ ਅਸੀਂ ਆਪਣਾ ਫਰਜ਼ ਸਮਝਦੇ ਹੋਏ ਇਹ ਇੱਕ ਨਿਮਾਣਾ ਜਿਹਾ ਉਪਰਾਲਾ ਕਰਨ ਜਾ ਰਹੇ ਹਾਂ, ਜਿਸ ਦੀ ਕਿ ਡੇਟ ਅਸੀਂ ਪੱਚੀ ਪੰਜ ਦੋ ਹਜ਼ਾਰ ਪੱਚੀ, ਭਾਵ ਕਿ ਆਉਣ ਵਾਲੇ ਐਤਵਾਰ ਨੂੰ ਰੱਖੀ ਹੈ। ਅਸੀਂ ਬੇਨਤੀ ਕਰਾਂਗੇ ਸਤਿਕਾਰਯੋਗ ਮਹੰਤ ਸਾਹਿਬ ਜੀ ਨੂੰ, ਅਗਰ ਉਹ ਅਵੇਲੇਬਲ ਹੋਏ ਤੇ ਪੱਚੀ ਤਰੀਕ ਨੂੰ ਐਤਵਾਰ ਵਾਲੇ ਦਿਨ ਅਸੀਂ ਇਹ ਸਮਾਗਮ ਕਰਾਂਗੇ, ਤੇ ਅਗਰ ਮਹੰਤ ਸਾਹਿਬ ਜੀ ਨੇ ਕਿਹਾ ਕਿ ਨਹੀਂ, ਇੱਕ ਦਿਨ ਅੱਗੇ ਪਿੱਛੇ ਕਰੋ, ਤੇ ਫਿਰ ਅਸੀਂ ਉਹ ਵੀ ਆਪ ਦੇ ਰਾਹੀਂ, ਇਸ ਸੋਸ਼ਲ ਮੀਡੀਆ ਦੇ ਰਾਹੀਂ ਡੇਟ ਜਿਹੜੀ ਹੈ ਉਹ ਪਹੁੰਚਾ ਦਿੱਤੀ ਜਾਏਗੀ। ਸਮਾਂ ਉਹ ਤਕਰੀਬਨ ਸ਼ਾਮ ਦੇ ਪੰਜ ਸਾਢੇ ਪੰਜ ਵਜੇ ਦਾ ਹੋਵੇਗਾ, ਇਸੇ ਹੀ ਸਥਾਨ ਵਿਖੇ, ਭਾਵ ਕਿ ਸਿੰਬਲ ਵਾਰਡ ਨੰਬਰ ਇੱਕ, ਗੁਰਦੁਆਰਾ ਸਾਹਿਬ ਪੰਚਾਇਤੀ ਟੇਕਰੀ, ਇਸ ਦੇ ਹਾਲ ਵਿਖੇ ਅਸੀਂ ਇਹ ਪ੍ਰੋਗਰਾਮ ਕਰਾਂਗੇ। ਤੋ ਉਹਦੇ ਲਈ ਲੇਕਿਨ ਮੈਂ ਜਿਹੜਾ ਬੇਨਤੀ ਕਰ ਦੇਵਾਂ ਕਿ ਦਸਵੀਂ ਤੇ ਬਾਰ੍ਹਵੀਂ ਜਮਾਤ ਦੇ ਜਿਹੜੇ ਬੱਚੇ ਜਿਨ੍ਹਾਂ ਨੇ ਅੱਸੀ ਪਰਸੈਂਟ ਜਾਂ ਉਸ ਤੋਂ ਵੱਧ ਨੰਬਰ ਲਏ ਨੇ, ਉਹ ਸਾਨੂੰ, ਅਸੀਂ ਇੱਕ ਦੋ ਕੁ ਵਟਸਐੱਪ ਨੰਬਰ ਆਪ ਜੀ ਨਾਲ ਸ਼ੇਅਰ ਕਰ ਰਹੇ ਹਾਂ। ਇਹਨਾਂ ਵਟਸਐੱਪ ਨੰਬਰ 'ਤੇ ਤੁਸੀਂ ਬਾਈ ਤਰੀਕ ਤੱਕ, ਭਾਵ ਕਿ ਵੀਰਵਾਰ ਤੱਕ, ਤੁਸੀਂ ਇਹਨਾਂ ਨੰਬਰਾਂ 'ਤੇ ਸਾਨੂੰ ਆਪਣਾ ਜਿਹੜਾ ਮਾਰਕਸ ਕਾਰਡ ਹੈ, ਚਾਹੇ ਉਹ ਦਸਵੀਂ ਦਾ ਜਾਂ ਬਾਰ੍ਹਵੀਂ ਦਾ, ਤੇ ਨਾਲ ਹੀ ਆਪਣਾ ਐਡਰੈਸ ਪ੍ਰੂਫ ਹੈ, ਇਹ ਦੋ ਚੀਜ਼ਾਂ ਤੁਸੀਂ ਸਾਨੂੰ ਵਟਸਐੱਪ ਕਰ ਦੇਣੀਆਂ ਨੇ, ਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਫੋਨ ਕਰਕੇ ਫਿਰ ਤੁਹਾਨੂੰ ਅਸੀਂ ਇਹ ਸੁਨੇਹਾ ਜਿਹੜਾ ਤੁਹਾਨੂੰ ਦੱਸ ਦਿੱਤਾ ਜਾਏਗਾ ਕਿ ਤੁਸੀਂ ਕਦੋਂ ਤੇ ਕਿੱਥੇ ਆਉਣਾ ਹੈ। ਤੋ ਮੈਂ ਇੱਕ ਜਿਹੜਾ, ਕਿਉਂਕਿ ਬੜੇ ਸਾਰੇ ਸਾਨੂੰ ਲੋਕ ਜਿਹੜੇ ਅਪਰੋਚ ਕਰਦੇ ਨੇ, ਤੋ ਸਾਡੀ ਵੀ ਇੱਕ ਹੱਦਬੰਦੀ ਰਹਿੰਦੀ ਹੈ, ਅਸੀਂ ਵੀ ਜ਼ਿਆਦਾ ਆਪਣਾ ਆਪ ਨੂੰ ਪਸਾਰੇ ਨੂੰ ਪਸਾਰ ਨਹੀਂ ਸਕਦੇ। ਤੋ ਮੈਂ ਦੱਸ ਦੇਵਾਂ ਕਿ ਜਿਸ ਜਿਸ ਏਰੀਏ 'ਚ ਅਸੀਂ ਡੀਲ ਕਰਦੇ ਹਾਂ, ਭਾਵ ਕਿ ਸਿੰਬਲ ਡਿਵੈਲਪਮੈਂਟ ਸੋਸਾਇਟੀ ਜਿਹੜੇ ਏਰੀਏ ਨੂੰ ਰਿਪਰੈਜ਼ੈਂਟ ਕਰਦੀ ਹੈ, ਉਹਦੇ ਵਿੱਚ ਸਿੰਬਲ ਕੈਂਪ ਦੀਆਂ ਸਾਰੀਆਂ ਵਾਰਡਸ, ਬਸਤੀ ਗੋਬਿੰਦਪੁਰਾ, ਸਿੰਬਲ ਮੋੜ, ਕੈਨਾਲ ਹੈੱਡ, ਇਸੇ ਤਰ੍ਹਾਂ ਰੇਲਵੇ ਪਟੜੀ, ਮੱਖਣਪੁਰ, ਸੁਜਾਦਪੁਰ, ਮਲਕਪੁਰ, ਟਾਹਲੀ ਮੋੜ ਤੇ ਇਹ ਜਿਹੜਾ ਸਾਡਾ ਇਲਾਕਾ ਹੈ, ਇਹਨਾਂ ਇਲਾਕਿਆਂ ਦੇ ਜਿਹੜੇ ਸਿੱਖ ਬੱਚੇ, ਫਿਰ ਬੇਨਤੀ ਕਰ ਦੇਵਾਂ, ਇਹਨਾਂ ਸਾਰਿਆਂ ਇਲਾਕਿਆਂ ਦੇ ਸਿੱਖ ਬੱਚੇ, ਚਾਹੇ ਉਹ ਦਸਵੀਂ ਕਲਾਸ ਦਾ ਜਾਂ ਬਾਰ੍ਹਵੀਂ ਕਲਾਸ ਦਾ, ਅੱਸੀ ਪਰਸੈਂਟ ਜਾਂ ਉਸ ਤੋਂ ਵੱਧ ਨੰਬਰ ਜਿਸ ਬੱਚੇ ਨੇ ਲਏ ਨੇ, ਉਹ ਮੈਂ ਵਟਸਐੱਪ ਨੰਬਰ ਦੋ ਆਪ ਜੀ ਨਾਲ ਸ਼ੇਅਰ ਕਰ ਰਿਹਾ। ਇਸ ਵਟਸਐੱਪ ਨੰਬਰ 'ਤੇ ਆਪ ਜੀ ਨੇ ਆਪਣਾ ਜਿਹੜਾ ਡਾਕੂਮੈਂਟ ਹੈ ਟਵੈਲਥ ਕਲਾਸ ਦਾ ਜਾਂ ਟੈਂਥ ਕਲਾਸ ਦਾ ਮਾਰਕਸ ਕਾਰਡ ਤੇ ਆਪਣਾ ਐਡਰੈਸ ਪ੍ਰੂਫ, ਭਾਵ ਕਿ ਆਧਾਰ ਕਾਰਡ ਜਾਂ ਆਪਣਾ ਕੋਈ ਹੋਰ ਆਇਡੈਂਟੀ ਕਾਰਡ ਜਿਹੜਾ ਤੁਸੀਂ ਪੀ ਡੀ ਐਫ ਦੀ ਫਾਰਮ ਵਿੱਚ ਇਹਨਾਂ ਨੰਬਰਾਂ 'ਤੇ ਭੇਜ ਦੇਣਾ। ਨੰਬਰ ਨੋਟ ਕਰ ਲਓ ਜੀ। ਵੈਸੇ ਵੀਰ ਜੀ, ਸਾਡੇ ਮੀਡੀਆ ਵਾਲੇ ਵੀਰ ਇਹ ਨੰਬਰ ਡਿਸਕ੍ਰਿਪਸ਼ਨ 'ਤੇ ਵੀ ਤੁਹਾਨੂੰ ਦੇ ਦੇਣਗੇ। ਨੰਬਰ ਹੈ nine one zero three one seven zero nine five nine, ਇੱਕ ਨੰਬਰ ਇਹ ਹੈ। ਦੂਜਾ ਨੰਬਰ ਹੈ nine one four nine seven six three two eight nine। ਮੈਂ ਫਿਰ ਵੀ ਰਿਪੀਟ ਕਰ ਦੇਣਾ, nine one zero three one seven zero nine five nine ਅਤੇ ਦੂਜਾ ਨੰਬਰ ਹੈ ਜੀ nine one four nine seven six three two eight nine। ਤੋਂ ਫਿਰ ਬੇਨਤੀ ਹੈ ਕਿ ਬਾਈ ਤਰੀਕ ਤੱਕ, ਬਾਈ ਮਈ ਤੱਕ, ਭਾਵ ਕਿ ਵੀਰਵਾਰ ਤੱਕ ਸਾਡੇ ਕੋਲ ਤੁਸੀਂ ਆਪਣੀਆਂ ਐਂਟਰੀਆਂ ਜਿਹੜੀਆਂ ਪਹੁੰਚਦੀਆਂ ਕਰੋ। ਫਿਰ ਅਸੀਂ ਤੁਹਾਨੂੰ ਉਸ ਤੋਂ ਬਾਅਦ ਇੱਕ ਜਾਂ ਦੋ ਦਿਨ ਤੋਂ ਬਾਅਦ ਜਦੋਂ ਵੀ ਪ੍ਰੋਗਰਾਮ ਫਾਈਨਲ ਹੋਇਆ, ਤੁਹਾਨੂੰ ਸਾਰੇ ਪ੍ਰੋਗਰਾਮ ਦਾ ਵੇਰਵਾ ਤੁਹਾਨੂੰ ਇਸੇ ਨੰਬਰ 'ਤੇ ਦਿੱਤਾ ਜਾਏਗਾ। ਤੋਂ ਸੰਗਤ ਨੂੰ ਮੇਰੀ ਫਿਰ ਪੁਰਜੋਰ ਬੇਨਤੀ ਹੈ, ਕਿਰਪਾ ਕਰੋ ਇਹ ਜਿਹੜੇ ਸਮਾਗਮ ਨੇ ਇਹਨਾਂ ਦੇ ਵਿੱਚ ਸਾਡੇ ਕੋਲ ਇੱਕ ਬੜੇ ਅੱਛੇ ਮੋਟੀਵੇਸ਼ਨਲ ਸਪੀਕਰ ਵੀ ਆ ਆ ਰਹੇ ਨੇ, ਉਹ ਵੀ ਬੱਚਿਆਂ ਨੂੰ ਬੜੀ ਅੱਛੀ ਜਿਹੜੀ ਗਾਈਡੈਂਸ ਆ ਉਹ ਦੇਣਗੇ। ਤੋ ਆਪ ਜੀ ਕਿਰਪਾ ਕਰੋ ਸਾਰੇ ਜਿੱਥੇ ਬੱਚਿਆਂ ਨੂੰ ਨਾਲ ਲੈ ਕੇ ਆਓ, ਉੱਥੇ ਜਿਹੜੇ ਛੋਟੇ ਬੱਚੇ, ਚਾਹੇ ਉਹ ਨਾਈਨਥ ਕਲਾਸ ਦਾ ਜਾਂ ਏਟਥ ਕਲਾਸ ਦਾ ਜਾਂ ਟੈਂਨਥ ਵਿੱਚ ਹੁਣ ਗਿਆ, ਉਹਨਾਂ ਨੂੰ ਵੀ ਲੈ ਕੇ ਆਓ, ਤਾਂ ਕਿ ਉਹ ਬੱਚੇ ਇਹਨਾਂ ਆਪਣੇ ਵੱਡੇ ਬੱਚੇ ਬੱਚਿਆਂ ਨੂੰ ਦੇਖ ਕੇ ਇੰਸਪਾਇਰ ਹੋਣ, ਉਹਨਾਂ ਕੋਲੋਂ ਇੱਕ ਜਿਹੜੀ ਪ੍ਰੇਰਨਾ ਲੈਣ ਅਤੇ ਉਹ ਵੀ ਕੁਝ ਅੱਛਾ ਕਰਨ ਦੇ ਬਾਰੇ ਸੋਚਣ। ਸੋ ਆਏ ਹੋਏ ਮੀਡੀਆ ਵਾਲੇ ਸਾਰੇ ਹੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ।